ਇਹ ਜੀ ਸਟੇਸ਼ਨਰੀ ਦੀ ਸੇਵਾ ਤੁਸੀਂ ਦੇਖ ਰਹੇ ਜੇ। ਸੋ ਸੰਗਤ ਆਪਣੀ ਸ਼ਰਧਾ ਮੁਤਾਬਕ ਜਿਹੜੀ ਨੰਗਲ ਸੋਹਲ ਸਕੂਲ ਦੇ ਸੇਵਾ ਕਰ ਰਹੀ ਹੈ। ਔਰ ਸਾਡੇ ਗ੍ਰੰਥ ਵੀ ਇਹੋ ਦੱਸਦੇ ਆ ਕਿ ਜਿੰਨਾ ਆਪਾਂ ਕਿਸੇ ਮੁਸੀਬਤ ਵਿੱਚ ਬੈਠੇ ਲੋਕਾਂ ਦੀ ਮਦਦ ਕਰਾਂਗੇ, ਪਰਮਾਤਮਾ ਓਨਾ ਜ਼ਿਆਦਾ ਦਿੰਦਾ। ਖੁਸ਼ ਹੋ ਗਈਆਂ, ਖੁਸ਼। ਦੋ ਸ਼ਬਦ ਬੋਲ ਸਕਦੀ ਤੇ ਸਾਨੂੰ? ਹਾਂ ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਬਖਸ਼ਿਸ਼ ਕੌਰ ਹੈ, ਮੈਂ 7ਵੀਂ ਕਲਾਸ ਵਿੱਚ ਪੜ੍ਹਦੀ ਹਾਂ।
ਕਿਹੜਾ ਸਕੂਲ ਹੈ?
ਸਰਕਾਰੀ ਹਾਈ ਸਕੂਲ ਨੰਗਲ ਸੋਹਲ।
ਤੇ ਕੀ ਕਹਿਣਾ ਚਾਹੁੰਦੇ ਜੀ, ਤੁਹਾਨੂੰ ਅੱਜ ਸਟੇਸ਼ਨਰੀ ਮਿਲੀ, ਕਿਤਾਬਾਂ ਨਾਲ, ਮੇਰੇ ਖਿਆਲ ਕਾਰਡਬੋਰਡ ਨਾਲ ਕਾਪੀ, ਪੈਨ, ਪੈਨਸਲ।
ਮੈਂ thank you ਕਹਿਣਾ ਚਾਹੁੰਦੀ ਹਾਂ।
ਠੀਕ, ਇਹਦੀ ਲੋੜ ਹੈਗੀ ਸੀ?
ਹਾਂਜੀ, ਹਾਂਜੀ।
ਠੀਕ ਹੈ ਬੇਟਾ, ਬੈਸਟ ਵਿਸ਼ਿਜ਼, ਪੜ੍ਹਨਾ, ਮਿਹਨਤ ਕਰਨੀ, ਠੀਕ ਹੈ।
ਅੱਜ ਅਸੀਂ ਦੁਬਾਰਾ ਪਿੰਡ ਨੰਗਲ ਸੋਹਲ 'ਚ ਪਹੁੰਚੇ ਹਾਂ ਤੇ ਅਸੀਂ ਧੰਨਵਾਦੀ ਹਾਂ ਸਰਦਾਰ ਜਸਵੀਰ ਸਿੰਘ ਰੰਧਾਵਾ, ਜਿਹੜੇ ਕਿ ਸੁਪਰਡੈਂਟ ਹੈ ਡੀਸੀ ਦਫ਼ਤਰ ਤੋਂ ਨੇ, ਉਹਨਾਂ ਦਾ, ਤੁਹਾਡੇ 'ਚ ਬੈਠੇ ਹੋਏ ਨੇ। ਉਹਨਾਂ ਦੇ ਦੋ ਬੇਟੇ ਬੇਟਾ ਬਾਹਰ ਆ, ਸਰਦਾਰ ਜਗਜੀਤ ਸਿੰਘ ਤੇ ਸਰਦਾਰ ਮਨਮੋਹਨ ਸਿੰਘ। ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੂੰ ਪੰਜਾਬ ਦੀ ਚਿੰਤਾ ਹੈ। ਵੇਖੋ, ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਹੋਏ ਆ, ਲੇਕਿਨ ਉਹਨਾਂ ਨੂੰ ਪਤਾ ਕਿ ਇਸ ਵੇਲੇ ਸਾਡਾ ਪੰਜਾਬ ਮੁਸੀਬਤ 'ਚ ਆ, ਪੰਜਾਬ ਦੇ ਲੋਕ ਮੁਸੀਬਤ 'ਚ ਆ। ਕਹਿੰਦੇ ਆ ਵੀ ਬੂੰਦ ਬੂੰਦ ਨਾਲ ਗਾਗਰ ਤੇ ਫਿਰ ਸਾਗਰ ਭਰ ਜਾਂਦਾ ਹੈ। ਉਹਨਾਂ ਤਿਲ ਫੁੱਲ ਭੇਟਾ ਭੇਜੀ ਹੈ ਨੰਗਲ ਸੋਹਲ ਦੇ ਹਾਈ ਸਕੂਲ ਲਈ। ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਜਗਜੀਤ ਸਿੰਘ, ਸਰਦਾਰ ਮਨਮੋਹਨ ਸਿੰਘ, ਜਗਮੋਹਨ ਸਿੰਘ। ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦਾ ਸਿਹਰਾ ਇਹਨਾਂ ਦੇ ਫਾਦਰ ਸਾਹਿਬ ਜਾਂਦਾ ਹੈ। ਬੱਚਿਆਂ ਨੂੰ ਚੰਗੀ ਸਿੱਖਿਆ ਦਿੱਤੀ ਆ, ਚੰਗੀ ਸਿੱਖਿਆ ਕਰਕੇ ਹਜ਼ਾਰਾਂ ਕਿਲੋਮੀਟਰ ਦੂਰ ਰਹਿ ਕੇ ਵੀ ਆਪਣੇ ਦੇਸ਼ ਦੀ ਚਿੰਤਾ ਕਰਦੇ ਆ, ਆਪਣੀ ਮਿੱਟੀ ਦੀ ਚਿੰਤਾ ਕਰਦੇ ਆ। ਸੋ ਉਹਨਾਂ ਨੇ ਤੁਹਾਡੇ ਲਈ ਬੇਟਾ ਸਟੇਸ਼ਨਰੀ ਭੇਜੀ ਆ। ਸੋ ਅਸੀਂ ਬਹੁਤ ਧੰਨਵਾਦੀ ਆ ਜਗਜੀਤ ਸਿੰਘ ਤੇ ਜਗਮੋਹਨ ਸਿੰਘ। ਇੱਕ ਬੇਟਾ ਕਲੈਪਿੰਗ ਉਹਨਾਂ ਦੋਵਾਂ ਵੀਰਾਂ ਲਈ। ਸੋ ਅਸੀਂ ਸਕੂਲ ਦੇ ਹੈੱਡ ਸਾਹਿਬ ਵੱਲੋਂ, ਸਕੂਲ ਦੇ ਸਟਾਫ ਵੱਲੋਂ, ਸਾਰੇ ਬੱਚਿਆਂ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ, ਜਿਸ ਤਰ੍ਹਾਂ ਕਿ ਹਜੇ ਜਿਹੜੀ ਸਰਦੀ ਤਰਾਸਦੀ ਹੈ, ਹੁਣੇ ਖਤਮ ਹੋਇਆ ਪਾਣੀ, ਲੇਕਿਨ ਬਹੁਤ ਸਾਰੀਆਂ ਮੁਸ਼ਕਲਾਂ ਆਉਣ ਸਮੇਂ ਪਿੰਡ ਨੂੰ ਆਉਣੀਆਂ। ਸੋ ਸਮੇਂ ਤੋਂ ਟਾਈਮ ਟੂ ਟਾਈਮ, ਜਿਸ ਤਰ੍ਹਾਂ ਕਿ ਇਹਨਾਂ ਨੇ ਨਾਂ ਪੁੱਛਿਆ ਕਿ ਸਾਨੂੰ ਪਿੰਡ ਦੱਸੋ, ਤਾਂ ਅਸੀਂ ਨੰਗਲ ਸੋਹਲ ਦੱਸਿਆ, ਕਿਉਂਕਿ ਨੰਗਲ ਸੋਹਲ ਨੇ ਦੇਖਿਆ ਵੀ ਇੱਥੇ ਲੋੜ ਹੈਗੀ। ਸੋ ਜਿਹੜੀ ਵੀ ਚੀਜ਼ ਦੀ ਲੋੜ ਜਿਹੜੀ ਇਸ ਸਕੂਲ ਨੂੰ ਪਏਗੀ, ਜਾਂ ਜਿਸ ਤਰ੍ਹਾਂ ਵਾਟਰ ਕੂਲਰ ਸੰਸਥਾ ਨੇ ਰਿਪੇਅਰ ਕਰਵਾ ਕੇ ਦਿੱਤਾ ਹੈ, ਅਖੰਡ ਪਰਮ ਧਾਮ, ਸਾਡੇ ਕੋਲ ਸ਼੍ਰੀਮਤੀ ਭੁਪਿੰਦਰ ਕੌਰ ਜੀ ਬੈਠੇ ਨੇ, ਜਿਹੜੇ ਕਿ ਇਸਤਰੀ ਵਿੰਗ ਨਾਮਧਾਰੀ ਸੰਸਥਾ ਦੇ ਪ੍ਰਧਾਨ ਨੇ। ਸਿਮਰਨ ਸਾਡੇ ਕਾਲੇ ਬਗਾਨੇ ਤੋਂ ਸਰਦਾਰ ਸ਼ਮਸ਼ੇਰ ਸਿੰਘ ਜੀ, ਜਿਹੜੇ ਕਿ ਉੱਦਣ ਤੋਂ ਟਰੈਕਟਰ ਦੀ ਸੇਵਾ ਕਰ ਰਹੇ ਨੇ, ਜਿੱਦਣ ਤੋਂ ਹੜ੍ਹ ਆਏ 3 ਸਤੰਬਰ ਤੋਂ। ਸੋ ਅਸੀਂ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ, ਰਲ ਮਿਲ ਕੇ ਉਦਮ ਕਰਕੇ ਲੋਕਾਂ ਨੂੰ ਆਪਾਂ ਫਿਰ ਪੈਰਾਂ ਉੱਤੇ ਖੜ੍ਹਾ ਕਰਨ ਲਈ ਇਹ ਉਪਰਾਲਾ ਕਰ ਰਹੇ ਹਾਂ। ਸੋ ਬਹੁਤ ਬਹੁਤ ਸ਼ੁਕਰੀਆ, thank you. ਅੱਛਾ ਜੀ, ਜਗਰਾਜ ਸਿੰਘ ਰੰਧਾਵਾ ਜਿਹੜਾ ਕਿ, ਜਗਰਾਜ ਸਿੰਘ ਰੰਧਾਵਾ ਜਿਹੜਾ ਕਿ ਸਰ ਹੋਣਾਂ ਦਾ ਪੋਤਰਾ ਆ। ਦੇਖੋ, ਗਾਂਹ ਦੀ ਗਾਂਹ ਪਿਰਤ, ਜਿਸ ਤਰ੍ਹਾਂ ਕਿ ਇਹਨਾਂ ਦੇ ਬੱਚਿਆਂ ਨੇ ਬਾਹਰ ਤੁਹਾਡੇ ਲਈ ਬੇਟਾ ਸਟੇਸ਼ਨਰੀ ਭੇਜੀ ਆ, ਗਾਂਹ ਉਹ ਜਿਹੜਾ ਕਹਿੰਦੇ ਜਿਹੋ ਜਿਹਾ ਬੂਟਾ ਲਾਓਗੇ, ਉਹੋ ਜਿਹੇ ਫਲ ਖਾਓਗੇ। ਜਿੰਨੀ ਬੂਟੇ ਦੀ ਸੇਵਾ ਕਰੋਗੇ, ਓਨੇ ਫਲ ਵਧੀਆ ਤੇ ਮਿੱਠੇ ਹੋਣਗੇ। ਸੋ ਮੂਲ ਨਾਲੋਂ ਕਹਿੰਦੇ ਵਿਆਜ ਪਿਆਰਾ ਹੁੰਦਾ ਆ। ਸੋ ਉਹਨਾਂ ਦੇ ਪੋਤਰੇ ਵੱਲੋਂ ਸਕੂਲ ਦੇ ਹੈੱਡ ਨੂੰ 1000 ਰੁਪਈਆ ਜਿੱਥੇ ਲੋੜ ਹੋਵੇ ਉੱਥੇ ਜਿਹੜਾ ਵਰਤ ਲੈਣਾ ਆ। ਸੋ ਮੈਂ ਬੇਨਤੀ ਕਰਾਂਗਾ ਪਲੀਜ਼ ਆਪ ਸਰ ਆਪਣੇ ਹੱਥੀਂ ਹੈਂਡ ਓਵਰ ਕੀਤੇ ਜਾਣ। ਬੇਟਾ ਕਲੈਪਿੰਗ ਕਰ ਦਿਓ।
ਮੈਡਮ, ਤੁਹਾਡੇ ਹੈੱਡ ਜਿਹੜੇ ਸੁਰਿੰਦਰ ਰੰਧਾਵਾ ਜੀ, ਇਹਨਾਂ ਸਭ ਦਾ ਜਿਹੜੇ ਐਡੀ ਦੂਰੋਂ ਸਾਡੇ ਲਈ ਸਟੇਸ਼ਨਰੀ ਲੈ ਕੇ ਆਏ ਆ, ਦੋ ਸ਼ਬਦ ਬੋਲਣਗੇ ਤੇ ਧੰਨਵਾਦ ਕਰਨਗੇ ਜੀ ਮੈਡਮ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਮੇਰੇ ਆਉਣ ਤੇ ਬਹੁਤ ਬਹੁਤ ਧੰਨਵਾਦ ਸਰ ਜੀ। ਕਹਿੰਦੇ ਸੁੱਖ ਸਮੇਂ ਕੋਈ ਵੀ ਆ ਕੇ ਖੜ੍ਹ ਜਾਂਦਾ ਹੈ। ਅੱਜ ਸਕੂਲ ਤੇ ਔਖਾ ਸਮਾਂ ਆਇਆ ਸੀ, ਪਿੰਡ ਤੇ ਔਖਾ ਸਮਾਂ ਆਇਆ ਸੀਗਾ, ਪਰ ਤੁਹਾਡੇ ਵਰਗੇ ਦਾਨੀ ਸੱਜਣਾਂ ਨੇ ਹਰ ਇੱਕ ਘਰ ਦੇ ਵਿੱਚ ਇਹੀ ਚੀਜ਼ਾਂ ਦਿੱਤੀਆਂ ਜਿਹੜੀਆਂ ਉਹਨਾਂ ਦੀ ਲੋੜ ਆ ਸਕਣ। ਤੇ ਸਭ ਤੋਂ ਵੱਡਾ ਦਾਨ ਹੁੰਦਾ ਜੀ ਵਿੱਦਿਆ ਦਾ। ਕੋਈ ਵੀ ਚੀਜ਼ ਆ, ਉਹਦੀ ਉਮਰ ਬਹੁਤ ਛੋਟੀ ਹੁੰਦੀ ਹੈ। ਕੋਈ ਵਸਤੂ ਹੈ, 10 ਸਾਲ ਰਹਿ ਲੇਗੀ, 20 ਸਾਲ ਰਹਿ ਲੇਗੀ, ਪਰ ਵਿੱਦਿਆ ਵਿਅਕਤੀ ਦੇ ਨਾਲ ਜਦ ਤੱਕ ਬੰਦਾ ਕਬਰਾਂ ਤੱਕ ਨਹੀਂ ਜਾਂਦਾ, ਸਾਥ ਨਿਭਾਉਂਦੀ ਆ। ਇਹ ਬੱਚਿਆਂ ਨੇ ਆਪਣੇ ਬੁੱਕਸ, ਕਾਪੀਆਂ, ਸਾਰਾ ਕੁਛ ਹੜ੍ਹ ਦੇ ਵਿੱਚ ਖੋ ਦਿੱਤੀਆਂ ਸੀਗੀਆਂ। ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਹਰ ਇੱਕ ਟੇਬਲ ਤੇ ਬੈਗ ਪਿਆ ਹੈ, ਕਾਪੀਆਂ ਨੇ, ਨਵੇਂ ਸਿਰੇ ਤੋਂ ਬੱਚਿਆਂ ਦੀ ਪੜ੍ਹਾਈ ਸ਼ੁਰੂ ਹੋ ਸਕੀ ਹੈ। ਤੁਹਾਡੇ ਇਸ ਲਈ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਸਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇੰਨਾ ਤੁਸੀਂ ਬੱਚਿਆਂ ਦਾ ਸੋਚਿਆ ਜੀ, ਵਿੱਦਿਆ ਦਾ ਦਾਨ ਕੀਤਾ, ਸਭ ਤੋਂ ਵੱਡਾ ਦਾਨ ਕੀਤਾ ਸਰ।
ਅੱਛਾ ਬੇਟਾ, ਇੱਕ ਗੱਲ ਆ, ਮੈਂ ਜੋ ਮਹਿਸੂਸ ਕੀਤਾ ਜ਼ਿੰਦਗੀ 'ਚ, ਜਿਵੇਂ ਮੇਰੇ ਨਾਲ ਹੋਈ, ਜੇ ਤੁਹਾਡੇ ਨਾਲ ਇਹ ਟ੍ਰੈਜਡੀ ਹੋਈ, ਕੁਦਰਤ ਨੇ ਲੈ ਆਂਦੀ ਕੋਈ ਆਫਤ ਆਪਣੇ ਤੇ, ਲੋਕ ਤੁਹਾਡੇ ਨਾਲ ਖੜ੍ਹੇ ਆ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੂੰਗਾ, ਸਾਰੀਆਂ ਜਮਾਤਾਂ ਦੇ ਤੁਸੀਂ ਬੱਚੇ ਬੈਠੇ ਹੋ, ਛੇਵੀਂ ਤੋਂ ਨੌਵੀਂ ਜਾਂ 10ਵੀਂ, ਇਹੀ ਹੈ ਨਾ ਸਾਰੇ? ਤੇ ਜੇ ਡਿੱਗ ਜਾਈਦਾ ਨਾ ਕਿਤੇ, ਦੌੜਦੇ ਹੋਏ ਕਿਤੇ ਡਿੱਗੀਦਾ ਹੈ, ਤੇ ਫਿਰ ਉੱਠ ਕੇ ਸਪੀਡ ਨਾਲ ਦੌੜੀਦਾ ਵੀ ਨਾਲ ਵਾਲੇ ਅੱਗੇ ਨਾ ਲੰਘ ਜਾਣ। ਇਵੇਂ ਕਰੀਦਾ ਨਾ, ਖੇਡਦਿਆਂ ਖੇਡਦਿਆਂ ਵੀ ਕਿਤੇ ਡਿੱਗ ਜਾਈਏ ਤਾਂ ਉੱਠ ਕੇ ਸਪੀਡ ਨਾਲ ਦੌੜੀਦਾ ਵੀ ਮੈਂ ਅੱਗੇ ਨਿਕਲਾਂਗਾ। ਤੇ ਸੇਮ ਤੁਸੀਂ ਵੀ ਕਰਨਾ ਹੈ ਕਿ ਜੇ ਇੱਕ ਵਾਰੀ ਕੋਈ ਮਹੀਨਾ 10 ਦਿਨ ਤੁਹਾਡੇ ਨਾਲ ਔਖ ਹੋਈ ਆ, ਸਕੂਲ ਬੰਦ ਹੋਇਆ, ਹੁਣ ਸਪੀਡ ਨਾਲ ਅੱਗੇ ਵਧੋ। ਟੀਚਰ ਜੀ ਤੁਹਾਡੇ ਨਾਲ ਨੇ, ਤਕੜੇ ਹੋ ਕੇ ਤੇ ਖੂਬ ਮਿਹਨਤ ਕਰੋ ਤੇ ਤਰੱਕੀ ਦਾ ਮੌਕਾ।
ਜਿਹੜੀਆਂ ਬੀਬੀਆਂ ਬੇਟਾ, ਬੀਬੀਆਂ ਤੁਹਾਡੇ ਲਈ ਮਿਡ ਡੇ ਮੀਲ ਬਣਾਉਂਦੀਆਂ, ਦੁਪਹਿਰ ਦਾ ਖਾਣਾ, ਪਤਾ ਨਾ? ਸੋ ਉਹਨਾਂ ਨੂੰ ਮੈਡਮ ਭੁਪਿੰਦਰ ਕੌਰ ਜੀ ਇੱਕ ਇੱਕ ਸੂਟ ਜਿਹੜਾ ਦੇ ਕੇ ਤਾਂ ਜੋ ਸੂਟ ਸਮਾ ਲੈਣ, ਜਿੱਦਣ ਆਪਾਂ ਫੇਰ ਆਵਾਂਗੇ ਉਹ ਨਵਾਂ ਸੂਟ ਪਾ ਕੇ ਆਉਣ। ਸੋ ਇੱਕ ਇੱਕ ਸੂਟ ਜਿਹੜਾ ਮੁਸ਼ਕਲ ਸਮੇਂ ਦੇ ਵਿੱਚ ਮੈਡਮ ਭੁਪਿੰਦਰ ਕੌਰ ਜੀ ਨੂੰ ਦੇਣਗੇ। ਹੈੱਡ ਸਾਹਿਬ ਕਹੋ ਨਾਲ ਖਲੋ ਜਾਣ।
ਬੱਚੇ, ਕਲੈਪਿੰਗ ਕਰ ਦਿਓ ਨਾਲ।
ਬੀਬੀ ਭੁਪਿੰਦਰ ਕੌਰ ਜੀ ਸਕੂਲ ਦੇ ਮੁਖੀ ਨੂੰ ਆਨਰ ਕਰਨਗੇ, ਕਿਉਂਕਿ ਇਸ ਮੁਸ਼ਕਲ ਹਾਲਾਤਾਂ ਦੇ ਵਿੱਚ ਜਿੱਥੇ ਕਿ ਸਾਰਾ ਫਰਨੀਚਰ ਵੀ ਖਰਾਬ ਹੋ ਗਿਆ, ਲੱਗੇ ਹੋਏ ਜਦੋਜਹਿਦ ਕਰ ਰਹੇ, ਸਕੂਲ ਦੇ ਸਟਾਫ ਦੀ ਬਹੁਤ ਮਿਹਨਤ ਹੈ। ਮੈਂ ਕਹੂੰਗਾ ਸਾਰਾ ਸਟਾਫ ਲਾਗੇ ਆ ਜੇ ਤੇ ਸਰ ਤੁਸੀਂ ਰੰਧਾਵਾ ਸਾਹਿਬ, ਆਪਾਂ ਆਨਰ ਕਰਾਂਗੇ ਸਾਰੇ ਸਟਾਫ ਨੂੰ ਕਿ ਮੁਸ਼ਕਲ ਹਾਲਾਤਾਂ ਦੇ ਵਿੱਚ ਹੀ ਜੂਝ ਰਹੇ ਨੇ। ਥੋੜਾ ਐਂ ਹੋ ਜਾਓ ਜੀ। ਹੈਲੋ, ਤੁਸੀਂ
ਇਹਨੂੰ ਚੱਲਦੇ
ਸੋ ਜੱਟਾ ਪੱਛੀਆਂ ਵਾਲੀ ਸਾਈਡ ਤੇ ਹੁਣ ਅਸੀਂ ਆਏ ਹਾਂ ਜੀ, ਉੱਥੇ ਕਿਤਾਬਾਂ ਵੰਡਣ ਤੋਂ ਬਾਅਦ। ਆਹ ਜੱਟਾ ਪਿੰਡ ਦੇਖੋ ਲਿਖਿਆ ਹੋਇਆ। ਇਸ ਪਿੰਡ ਦੇ ਵਿੱਚ ਵੀ ਪਾਣੀ ਨੇ ਬਹੁਤ ਨੁਕਸਾਨ ਕੀਤਾ ਸੀ। ਇੱਥੇ ਆਪਣਾ ਹਾਈ ਸਕੂਲ ਹੈ ਜੱਟਾ। ਇਸ ਤੋਂ ਅੱਗੇ ਆਪਾਂ ਜਾਵਾਂਗੇ ਸ਼ਹਿਜ਼ਾਦਾ ਸਕੂਲ। ਸ਼ਹਿਜ਼ਾਦੇ ਦੇ ਵਿੱਚ ਕਹਿੰਦੇ ਆ ਵੀ ਕਾਫੀ ਪਾਣੀ ਨੇ ਨੁਕਸਾਨ ਕੀਤਾ, ਜਿਹੜਾ ਕਿ ਧੁੱਸੀ ਤੋਂ ਪਾਰ ਆ। ਸੋ ਅਸੀਂ ਥੋੜ੍ਹੀ ਦੇਰ ਬਾਅਦ ਸ਼ਹਿਜ਼ਾਦੇ ਪਹੁੰਚਾਂਗੇ ਜੀ। ਇਹ ਪਿੰਡ ਤੁਸੀਂ ਦੇਖ ਰਹੇ ਜੇ ਜੱਟਾ। ਆਹ ਦੇਖੋ, ਜੱਟਾ ਸਾਈਡ ਤੇ ਹਜੇ ਪਾਣੀ ਖਲੋਤਾ ਹੈ ਪੈਲੀਆਂ ਦੇ ਵਿੱਚ ਨਾ। ਸੋ ਬਹੁਤ ਜ਼ਿਆਦਾ ਪਾਣੀ ਇੱਥੇ। ਇਹ ਸਾਰੀ ਸੜਕ ਦੇ ਉੱਤੋਂ ਪਾਣੀ ਵਗਿਆ, ਜਗ੍ਹਾ ਜਗ੍ਹਾ ਤੋਂ ਸੜਕ ਜਿਹੜੀ ਵਹਿ ਗਈ ਹੈ ਤੇ ਟੁੱਟੀ ਹੋਈ ਹੈ। ਲਓ ਜੀ, ਸ਼ਹਿਜ਼ਾਦੇ ਪਹੁੰਚ ਗਏ ਆ ਤੇ ਹੁਣ ਆਪਾਂ ਇੱਥੇ ਪ੍ਰਾਇਮਰੀ ਸਕੂਲ ਦੇ ਜਾਵਾਂਗੇ।
ਪਾਕਿਸਤਾਨ। ਬਲਾਕ ਅਜਨਾਲਾ ਹੈ।
ਉਹ ਨਹੀਂ, ਅਸਲ 'ਚ ਉਹ ਅਸੀਂ ਆਏ ਹੋਣੇ ਨਾ ਇੱਧਰ, ਇੱਧਰ ਆਏ। ਦੇਖ ਲਓ ਜੀ, ਹਜੇ ਵੀ ਕਿੰਨਾ ਪੈਲੀਆਂ ਦੇ ਵਿੱਚ ਪਾਣੀ ਹੈ। ਇਹ ਮੈਥ ਪਾਰਕ ਬਣਾਈ ਹੈ।
ਓਏ ਭੈੜੇ ਹੋ ਗਏ, ਪੜ੍ਹਨਾ ਨਹੀਂ ਹੈ? ਠੀਕ ਹੈ।
ਬਾਅਦ ਵਿੱਚ ਸਾਰਿਆਂ ਦੀ ਆ ਰਹੀ।
ਠੀਕ ਹੈ ਸਰ। ਹੋ ਗਈ, ਹੋ ਗਈ, ਹੋ ਗਈ। ਕੋਈ ਨਾ, ਕੋਈ ਨਾ, ਠੀਕ ਹੈ, ਠੀਕ ਹੈ।
ਗਵਰਨਮੈਂਟ ਐਲੀਮੈਂਟਰੀ ਸਕੂਲ ਸ਼ਹਿਜ਼ਾਦਾ, ਜਿੱਥੇ ਕਿ ਅੱਜ ਕਾਪੀਆਂ, ਬੈਗਸ, ਪੈਨਸਲ ਇਹਨਾਂ ਦੀ ਸੇਵਾ ਕਰਨ ਲਈ ਪਹੁੰਚੇ ਨੇ ਸਰਦਾਰ ਜਸਵੀਰ ਸਿੰਘ ਰੰਧਾਵਾ ਜੀ, ਅਸੀਂ ਧੰਨਵਾਦੀ ਹਾਂ। ਸਰਦਾਰ ਅਮਰਜੀਤ ਸਿੰਘ ਜਿੰਦਾ ਜੀ, ਸਰਦਾਰ ਇੰਦਰਜੀਤ ਸਿੰਘ ਜਿੰਦਾ, ਸਰਦਾਰ ਜਗਰਾਜ ਸਿੰਘ ਰੰਧਾਵਾ ਤੇ ਪੂਰੀ ਫੈਮਿਲੀ ਦਾ ਅਸੀਂ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਬੱਚਿਆਂ ਲਈ ਉਹਨਾਂ ਸਕੂਲ ਬੈਗ, ਕਾਪੀਆਂ ਤੇ ਪੈਨਸਲਾਂ ਭੇਜੀਆਂ ਨੇ। ਤੇ ਇਸ ਤੋਂ ਇਲਾਵਾ 1000 ਰੁਪਈਆ ਸਕੂਲ ਨੂੰ ਜਿਹੜਾ ਉਹ ਦੇ ਰਹੇ ਨੇ। ਜਗਰਾਜ ਸਿੰਘ ਰੰਧਾਵਾ ਜੀ ਸਕੂਲ ਦੇ ਹੈੱਡ ਦੇਣਗੇ ਤੇ ਜਿੱਥੇ ਲੋੜ ਹੋਏ ਖਰਚ ਲੈਣ। ਸੋ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਕਿ ਉਹਨਾਂ ਨੇ ਅੱਜ, ਅਸੀਂ ਉਹਨਾਂ ਦਾ ਸਕੂਲ ਦਾ ਪਲਾਨ ਨਹੀਂ ਸੀ, ਫਿਰ ਵੀ ਸਾਡੇ ਨਾਲ ਆਏ, ਕੀਮਤੀ ਸਮਾਂ ਕੱਢ ਕੇ। ਅਸੀਂ ਸਕੂਲ ਦੇ ਪ੍ਰਿੰਸੀਪਲ ਵੱਲੋਂ, ਸਿੱਖਿਆ ਵਿਭਾਗ ਵੱਲੋਂ, ਸਾਰਿਆਂ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਸ ਦੇ ਨਾਲ ਹੀ ਇਸਤਰੀ ਵਿੰਗ ਨਾਮਧਾਰੀ ਸੰਸਥਾ ਬੀਬੀ ਭੁਪਿੰਦਰ ਕੌਰ ਜੀ, ਜਿਨ੍ਹਾਂ ਕਿ ਸਕੂਲ ਦੇ ਮੁਖੀ ਨੂੰ ਸਨਮਾਨਿਤ ਕੀਤਾ ਹੈ, ਉਹਨਾਂ ਦਾ ਵੀ ਸੰਸਥਾ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਇਹੀ ਇਸੇ ਤਰ੍ਹਾਂ ਹੌਸਲਾ ਜਿਹੜਾ ਆ, ਉਹ ਸਾਨੂੰ ਇਹ ਹੜ੍ਹਾਂ ਦੇ ਮੁਸ਼ਕਲ ਸਮੇਂ ਜੂਝਣ ਲਈ ਪ੍ਰੇਰਿਤ ਕਰਦਾ ਹੈ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।